ਆਪਣੇ ਸੁਨਹਿਰੀ ਭਵਿੱਖ ਤੇ ਚੰਗੀ ਕਮਾਈ ਲਈ ਨੌਜਵਾਨ ਪੰਜਾਬ ਛੱਡ ਵਿਦੇਸ਼ਾਂ ਵੱਲ ਨੂੰ ਮੂੰਹ ਕਰ ਰਹੇ ਨੇ। ਆਖਰ ਫਿਰ ਜਾਇਆ ਵੀ ਕਿਉਂ ਨਾ ਜਾਵੇ ਵਿਦੇਸ਼ਾਂ ਨੂੰ, ਉੱਥੇ ਲੋਕਾਂ ਨੂੰ ਚੰਗੀ ਸਹੂਲਤਾਂ ਤੇ ਸੁਰੱਖਿਆ ਜੋ ਮਿਲਦੀ ਹੈ। ਬਸ ਇਹਨਾਂ ਖੁਆਬਾਂ ਕਾਰਨ ਹੀ ਗਿਆਰਾਂ ਸਾਲ ਪਹਿਲਾਂ ਨਵਾਂ ਸ਼ਹਿਰ ਜ਼ਿਲ੍ਹਾ ਦੇ ਪਿੰਡ ਜੰਡਿਆਲਾ ਦਾ ਰਹਿਣ ਵਾਲਾ ਬਲਦੇਵ ਸਿੰਘ ਯੂਰਪ ਦੇ ਵੱਡੇ ਸ਼ਹਿਰ italy ਗਿਆ। ਉੱਥੇ ਜਾ ਕੇ ਚੰਗੀ ਤੇ ਸੋਹਣੀ ਕਮਾਈ ਵੀ ਕਰਦਾ ਰਿਹਾ, ਪਰ ਨਾ ਤਾਂ ਬਲਦੇਵ ਨੇ ਤੇ ਨਾ ਹੀ ਉਸ ਦੇ ਪਰਿਵਾਰ ਨੇ ਸੋਚਿਆ ਹੋਣਾ ਕਿ italy ਕਮਾਈ ਲਈ ਗਿਆ ਉਹ ਕਦੇ ਆਪਣੇ ਪਿੰਡ, ਆਪਣੇ ਘਰ ਵਾਪਸ ਨਹੀਂ ਪਰਤ ਸਕੇਗਾ। ਦਿਨ ਵੇਲੇ ਕੰਮ ਕਰਨ ਮਗਰੋਂ ਬਲਦੇਵ ਆਪਣੇ ਕੁਝ ਦੋਸਤਾਂ ਨਾਲ ਰਾਤ ਘੁੰਮਣ ਲਈ ਨਿਕਲਿਆ ਤਾਂ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਬਲਦੇਵ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੁਛ ਨਹੀਂ ਜੀ, ਮੇਰੇ ਚਾਚਾ ਜੀ italy 'ਚ ਸੀ ਜੀ।
ਕਿੰਨਾ ਸਮਾਂ ਪਹਿਲਾਂ ਗਏ ਸੀ?
ਦੋ ਹਜ਼ਾਰ ਅੱਠ 'ਚ ਗਏ ਸੀ, ਗਿਆਰਾਂ ਸਾਲ ਹੋ ਗਏ ਤਕਰੀਬਨ।
ਅੱਛਾ, ਵਿਆਹੇ ਸੀ?
ਹਾਂਜੀ, ਵਿਆਹੇ ਸੀ ਜੀ।
ਅਤੇ ਕੀ ਗੱਲਬਾਤ ਹੋਈ ਉੱਥੇ?
ਗੱਲਬਾਤ ਕੁਛ ਨਹੀਂ, ਬਸ ਇਹਨਾਂ ਦਾ ਕੋਈ ਯਾਰ ਦੋਸਤ ਸੀ, ਉਹਨਾਂ ਦੇ ਨਾਲ ਗਏ ਬਾਹਰ ਅਤੇ ਜਦੋਂ ਗੱਡੀ 'ਚ ਉਤਰੇ ਤਾਂ ਮੂਹਰੇ ਜਿਹੜੇ ਦੋਸ਼ੀ ਆ ਉਹਨੇ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜੀ, ਬਗੈਰ ਦੇਖੇ ਪੁੱਛੇ ਕੁਛ ਵੀ।
ਅੱਛਾ ਜੀ।
ਹਾਂਜੀ।
ਅਤੇ ਜਿਹੜੇ ਦੋਸ਼ੀ ਆ ਉਹ ਫੜ ਹੋ ਗਏ?
ਨਹੀਂ ਜੀ, ਉਹ ਪਤਾ ਨਹੀਂ ਜੀ ਹੁਣ ਫੜ ਹੋਏ ਜਾਂ ਨਹੀਂ ਫੜ ਹੋਏ ਜੀ।
ਅੱਛਾ ਜੀ।
ਹਾਂਜੀ।
ਅਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਮੇਰੇ ਚਾਚਾ ਜੀ ਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਭਾਰਤ, ਮੇਰੇ ਪਿੰਡ, ਮੇਰੇ ਘਰ ਭੇਜ ਦਿੱਤੀ ਜਾਵੇ ਅਤੇ ਅਸੀਂ ਸੈਂਟਰ ਸਰਕਾਰ ਤੋਂ ਅਤੇ ਬਾਹਰਲੀ italy ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਵੀ ਜਿਹਨਾਂ ਦੋਸ਼ੀਆਂ ਨੇ ਇਹ ਘਿਨਾਉਣਾ ਕੰਮ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਕਿ ਜਾਂ ਅੱਗੇ ਤੋਂ ਕਿਸੇ ਹੋਰ ਪੰਜਾਬੀ ਨਾਲ ਇਹ ਇਹੋ ਜਿਹਾ ਘਿਨਾਉਣਾ ਕੰਮ ਨਾ ਹੋਵੇ।
ਮ੍ਰਿਤਕ ਬਲਦੇਵ ਦੇ ਪਰਿਵਾਰ ਦੀ ਮੰਗ ਹੈ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਲੱਭ ਕੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਬਲਦੇਵ ਦੀ ਮ੍ਰਿਤਕ ਦੇਹ ਨੂੰ ਉਸ ਦੇ ਪਰਿਵਾਰ ਤੱਕ ਪਹੁੰਚਾਉਣ ਵਿੱਚ ਸਹਾਇਤਾ ਕੀਤੀ ਜਾਵੇ। ਜ਼ਿਕਰਯੋਗ ਹੈ ਕਿ ਵਿਦੇਸ਼ਾਂ ਵਿੱਚ ਭਾਰਤੀਆਂ ਤੇ ਲਗਾਤਾਰ ਜਾਨਲੇਵਾ ਹਮਲੇ ਹੋ ਰਹੇ ਨੇ। ਭਾਰਤੀ ਵਿਦੇਸ਼ ਮੰਤਰਾਲੇ ਨੂੰ ਇਸ ਬਾਰੇ ਜਲਦ ਕੋਈ ਗੰਭੀਰ ਨੋਟਿਸ ਲੈਣਾ ਚਾਹੀਦਾ ਹੈ। ਵਿਦੇਸ਼ਾਂ ਵਿੱਚ ਬੈਠੇ ਭਾਰਤੀਆਂ ਦੀ ਜ਼ਿੰਦਗੀ ਅਤੇ ਜਾਨ ਮਾਲ ਦੀ ਸੁਰੱਖਿਆ ਲਈ ਕੋਈ ਗੰਭੀਰ ਰਣਨੀਤੀ ਘੜਨੀ ਚਾਹੀਦੀ ਹੈ। ਜੰਡਿਆਲਾ ਤੋਂ ਸੁਖਜਿੰਦਰ ਸੁੱਖਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।